ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 10ਵੀਂ ਪਾਸ ਪੋਸਟਾਂ ਰਹਿਣ ਵਾਲੀਆਂ ਹੈ, ਸਿਕਿਉਰਿਟੀ ਗਾਰਡਸ ਦੇ ਲਈ ਭਰਤੀ ਹੈ ਜਾਰੀ ਹੋਈ ਹੈ। ਤਾਂ ਪੂਰੀ ਜਾਣਕਾਰੀ ਆਪਾਂ ਤੁਹਾਡੇ ਲਈ ਲੈ ਕੇ ਆਏ। ਪੋਸਟਾਂ ਦੇ ਸੰਬੰਧ ਵਿੱਚ ਵੀਡੀਓ 'ਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਦਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ, ਪੋਸਟਾਂ ਦੇ ਸੰਬੰਧ ਵਿੱਚ ਹਰ ਤਰ੍ਹਾਂ ਦੀ ਜਾਣਕਾਰੀ ਮਿਲਦੀ ਰਿਹਾ ਕਰੂਗੀ ਜੀ। ਅੱਜ ਦੇ ਅਪਡੇਟ ਦੀ ਗੱਲ ਕਰ ਲੈਂਦੇ ਜੀ। ਨੋਟੀਫਿਕੇਸ਼ਨ ਜੋ ਸਿਕਿਉਰਿਟੀ ਗਾਰਡ ਦੀ ਭਰਤੀ ਦੇ ਲਈ ਜਾਰੀ ਹੋਇਆ ਤੇ ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ, ਸਿੱਧੀ ਇੰਟਰਵਿਊ 18 ਮਾਰਚ 2024 ਨੂੰ ਰਹਿਣ ਵਾਲੀ ਹੈ। 20 ਪੋਸਟਾਂ ਜਾਰੀ ਹੋਈਆਂ ਜੀ। 21,700 ਰੁਪਏ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹੂਗੀ। ਏਜ ਇਹਨਾਂ ਵੱਲੋਂ 50 ਇਅਰਸ ਰੱਖੀ ਗਈ ਹੈ ਜੀ ਤੇ 10ਵੀਂ ਪਾਸ ਜਾਂ ਕੋਈ ਇਹਦੇ ਬਰਾਬਰ ਦੀ ਤੁਹਾਡੇ ਕੋਲ ਯੋਗਤਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੁਸੀਂ। ਮਿਨੀਮਮ 15 ਇਅਰਸ ਇਹਨਾਂ ਦਾ ਵੱਲੋਂ ਤਜਰਬਾ ਭਾਵ ਸਰਵਿਸ ਮੰਗੀ ਗਈ ਆ ਆਰਮਡ ਫੋਰਸਸ ਦੀ ਜਾਂ ਪੈਰਾਮਿਲਟਰੀ ਸਰਵਿਸਿਜ਼ ਦੀ। ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਹੈ ਜੋ 18 ਮਾਰਚ ਨੂੰ ਸਵੇਰੇ 9:30 ਵਜੇ ਤੋਂ ਲੈ ਕੇ 11 ਵਜੇ ਤੱਕ Homi Bhabha Cancer Hospital and Research Centre, New Chandigarh Medicity, SAS Nagar, ਇੱਥੇ ਰਹਿਣ ਵਾਲੀ ਹੈ ਜੀ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਆਪਣੇ ਦਸਤਾਵੇਜ਼ ਸਾਰੇ ਨਾਲ ਲੈ ਕੇ, ਜਿਵੇਂ ਕਿ ਤੁਹਾਡਾ ਡੇਟ ਆਫ ਬਰਥ the certificate ਹੈ, ਭਾਵ ਬਰਥ ਸਰਟੀਫਿਕੇਟ ਹੈ, ਸਕੂਲ ਲੀਵਿੰਗ ਸਰਟੀਫਿਕੇਟ ਹੈ, ਐਸਐਸਸੀ ਪਾਸਿੰਗ ਸਰਟੀਫਿਕੇਟ, ਭਾਵ ਇਹ ਡੇਟ ਆਫ ਬਰਥ ਦੇ ਸਬੂਤ ਇਹਨਾਂ ਦੇ ਵਿੱਚ ਤੁਹਾਡੇ ਕੋਲ ਇੱਕ ਸਰਟੀਫਿਕੇਟ ਹੋਣਾ ਚਾਹੀਦਾ। ਐਜੂਕੇਸ਼ਨ ਕੁਆਲੀਫਿਕੇਸ਼ਨਸ ਤੋਂ ਬਣਦੀਆਂ ਤੁਹਾਡੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਤੁਹਾਡਾ ਐਕਸਪੀਰੀਅੰਸ ਹੈ, ਉਹ ਵੀ ਹੋਣਾ ਚਾਹੀਦਾ। ਪੈਨ ਕਾਰਡ ਜਾਂ ਬੈਂਕ ਦੀ ਕਾਪੀ, ਤੁਹਾਡੀ ਡਿਸਚਾਰਜ ਬੁੱਕ ਇਹਨਾਂ ਵੱਲੋਂ ਲਿਖੀ ਗਈ, ਉਹ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤਾਂ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਯੋਗਤਾ ਰੱਖਦੇ ਆ, ਇੰਟਰਵਿਊ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।